ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਾਈਆਂ ਵਾਲੇ ਚਾਵਲ, ਜਿਸ ਨੂੰ ਜਰਦਾ ਵੀ ਕਿਹਾ ਜਾਂਦਾ ਹੈ ਤੇ ਇਸ ਨੂੰ ਮਿੱਠੇ ਚੌਲ ਵੀ ਕਿਹਾ ਜਾਂਦਾ ਹੈ। ਉਸ ਲਈ ਆਪਾਂ ਲਿਆ ਹੈ ਇੱਕ ਗਲਾਸ ਬਾਸਮਤੀ ਚਾਵਲ, ਬਰੀਕ ਕੱਟਿਆ ਹੋਇਆ ਨਾਰੀਅਲ, 2 ਤੋਂ 3 ਇਲਾਇਚੀਆਂ, 4-5 ਲੌਂਗ, ਤੁਸੀਂ ਹੋਰ ਵੀ ਡਰਾਈ ਫਰੂਟਸ ਲੈ ਸਕਦੇ ਹੋ, ਤੇ ਇੱਕ ਪੀਲਾ ਕਲਰ ਚੌਲਾਂ ਵਿੱਚ ਪਾਉਣ ਲਈ ਤੇ ਦੇਸੀ ਘਿਓ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ। ਹੁਣ ਆਪਾਂ ਲਈ ਇੱਕ ਕੜਾਈ, ਜਿਸ ਨੂੰ ਆਪਾਂ ਵਾਸ਼ ਕਰਕੇ ਰੱਖ ਲਿਆ ਸੀ। ਹੁਣ ਆਪਾਂ ਪਾਵਾਂਗੇ ਇੱਕ ਕੜਛੀ ਦੇਸੀ ਘਿਓ। ਆਪਣਾ ਘਿਓ ਗਰਮ ਹੋਣਾ ਸਟਾਰਟ ਹੋ ਚੁੱਕਿਆ ਹੈ। ਹੁਣ ਇਸ ਵਿੱਚ ਪਾਵਾਂਗੇ ਬਰੀਕ ਕੱਟਿਆ ਹੋਇਆ ਨਾਰੀਅਲ, ਲੌਂਗ ਤੇ ਇਲਾਇਚੀਆਂ ਨੂੰ ਆਪਾਂ ਛਿੱਲ ਕੇ ਪਾਵਾਂਗੇ। ਹੁਣ ਆਪਾਂ ਇਸ ਵਿੱਚ ਇੱਕ ਗਲਾਸ ਪਾਣੀ ਐਡ ਕਰ ਦੇਵਾਂਗੇ। ਹੁਣ ਆਪਾਂ ਲਿਆ ਥੋੜ੍ਹਾ ਜਿਹਾ ਪਾਣੀ, ਉਸ ਵਿੱਚ ਥੋੜ੍ਹਾ ਜਿਹਾ ਰੰਗ ਐਡ ਕਰਾਂਗੇ। ਹੁਣ ਆਪਾਂ 2 ਗਲਾਸ ਪਾਣੀ ਪਾਇਆ ਸੀ ਕੜਾਹੀ ਵਿੱਚ, ਇਸ ਵਿੱਚ ਆਪਾਂ ਰੰਗ ਵਾਲਾ ਪਾਣੀ ਐਡ ਕਰਾਂਗੇ ਤੇ ਇਸ ਨੂੰ ਮਿਕਸ ਕਰਾਂਗੇ। ਹੁਣ ਇਸ ਵਿੱਚ ਆਪਾਂ ਚਾਵਲ ਪਾ ਦਾਂਗੇ। ਚਾਵਲ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਸਵਾਦ ਅਨੁਸਾਰ ਖੰਡ ਪਾ ਲਾਂਗੇ। ਖੰਡ ਪਾਉਣ ਤੋਂ ਬਾਅਦ ਇਸਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਮੀਡੀਅਮ ਸੇਕ ਤੇ ਪੱਕਣ ਲਈ ਰੱਖ ਦੇਵਾਂਗੇ।
ਆਪਣੇ ਚਾਵਲ ਜੋ ਰਿੱਝ ਰਹੇ ਨੇ, ਦੇਖੋ ਕਿੰਨਾ ਸੋਹਣਾ ਕਲਰ ਆਇਆ ਹੈ। ਬਸ ਫਰੈਂਡਸ, ਦੇਖੋ ਆਪਣੇ ਚਾਵਲ ਬਿਲਕੁਲ ਰਿੱਝ ਚੁੱਕੇ ਨੇ। ਲਓ ਫਰੈਂਡਸ, ਆਪਣੇ ਚੌਲ ਬਣ ਕੇ ਤਿਆਰ ਨੇ।